ਜੇ ਪੰਜਾਬੀਓ ਇਹ ਕਿਸੇ ਸਿੰਗਰ ਦਾ ਘਰ ਹੁੰਦਾ ਤਾਂ ਘੱਟੋ ਘੱਟ ਇਸ ਵੀਡੀਓ ਨੂੰ ਦੋ ਤੋਂ ਤਿੰਨ ਮਿਲੀਅਨ ਵਿਊ ਟੱਪਣੇ ਸੀ। ਇਹ ਘਰ ਹੈ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ। ਘੱਟੋ ਘੱਟ ਇਸ ਵੀਡੀਓ ਨੂੰ ਵੀ ਤਿੰਨ ਮਿਲੀਅਨ ਵਿਊ ਆਉਣੇ ਚਾਹੀਦੇ ਆ, ਇੰਨੀ ਕੁ ਜ਼ਿਆਦਾ ਸ਼ੇਅਰ ਕਰਿਓ। ਇਧਰਲੇ ਪਾਸੇ ਦੇਖੋ, ਜੱਦੀ ਘਰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ, ਜੋ ਕਿ ਪਿੰਡ ਖਟਕਰ ਕਲਾਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਆ। ਇਹ ਤੁਸੀਂ ਦੇਖ ਸਕਦੇ ਹੋ ਘਰ, ਕਿੰਨਾ ਸੋਹਣਾ ਘਰ ਸੰਭਾਲਿਆ ਹੋਇਆ। ਸਭ ਤੋਂ ਪਹਿਲਾਂ ਤਾਂ ਮੁਬਾਰਕ ਆ ਪਿੰਡ ਵਾਸੀਆਂ ਨੂੰ ਜਿਨ੍ਹਾਂ ਨੇ ਇਸ ਘਰ ਨੂੰ ਸੰਭਾਲਿਆ ਹੋਇਆ। ਬਹੁਤ ਸੋਹਣਾ ਇਸ ਘਰ ਨੂੰ ਸੰਭਾਲਿਆ ਹੋਇਆ। ਤੁਸੀਂ ਘਰ ਦੇਖੋ ਕਿੰਨਾ ਸੋਹਣਾ ਵਾ, ਉੱਤੋਂ ਬੱਦਲ ਇੰਨੇ ਸੋਹਣੇ ਆ, ਵਿਊ ਬਹੁਤ ਸੋਹਣਾ ਆ ਰਿਹਾ ਘਰ ਦਾ। ਮੈਂ ਤੁਹਾਨੂੰ ਕੁਝ ਚੀਜ਼ਾਂ ਦਿਖਾਊਂਗਾ ਕੈਮਰਾ ਮਾਰ ਕੇ ਅੰਦਰ, ਜਿਹੜੀਆਂ ਉਸੇ ਤਰ੍ਹਾਂ ਪਈਆਂ ਨੇ। ਅੱਗੇ ਦੇਖੋ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਲੱਗੀ ਹੋਈ ਆ, ਚਰਖਾ ਪਿਆ, ਮੰਜਾ ਪਿਆ, ਕੁਝ ਬਰਤਨ ਪਏ ਆ। ਇਧਰਲੇ ਪਾਸੇ ਮੈਂ ਤੁਹਾਨੂੰ ਦਿਖਾਣ ਦਿਖਾਉਣਾ ਜਿਹੜੇ ਕੁਝ ਬਰਤਨ ਪਏ ਹੋਏ ਆ, ਦੇਖੋ ਤੁਸੀਂ। ਤੇ ਬਹੁਤ ਚੀਜ਼ਾਂ ਹਜੇ ਉਹਨਾਂ ਦੀਆਂ ਪਈਆਂ ਹੋਈਆਂ, ਵੀਡੀਓ ਦੇ ਐਂਡ ਦੇ ਵਿੱਚ ਵੀ ਕੁਝ ਚੀਜ਼ਾਂ ਹੈਗੀਆਂ ਆ। ਤੁਸੀਂ ਘਰ ਦਾ ਪਿਛਲਾ ਪਾਸਾ ਦੇਖ ਸਕਦੇ ਹੋ।